ਇਹ ਜਿਹੜੀ ਦਵਾਈ ਆ ਜੀ ਮੇਰੀ ਬਵਾਸੀਰ ਦੀ ਹੈ।
ਠੀਕ ਹੈ ਜੀ।
ਬੇਬਿਰਸ਼ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਜਿਹਨੇ ਮੇਰੀ ਦਵਾਈ ਵਰਤ ਲਈ, ਚਾਹੇ ਮੌਕੇ ਵਾਲੀ ਆ, ਚਾਹੇ ਖੁੰਨੀ ਆ, ਚਾਹੇ ਸੁੱਕੀ ਆ। ਹਰਨੀਆਂ ਜਿੰਨੀਆਂ ਮਰਜ਼ੀ ਮੇਰੀ ਦਵਾਈ ਵਰਤ ਲਈ, ਜਦੋਂ ਦਰਦ ਬੰਦ ਹੋ ਜਾਂਦਾ। ਜਾੜ ਜਿੰਨਾ ਮਰਜ਼ੀ ਰੇਸ਼ਾ ਪਿਆ ਵਾ, ਰੇਸ਼ਾ ਨਹੀਂ ਰਹੂਗਾ। ਜਿਹਨੇ ਮੰਨ ਲਿਆ ਤੜਕੇ ਨੂੰ ਆਪੇ ਦੱਸਦਾ ਵੀ ਮੇਰੇ ਜੋੜਾਂ 'ਚ ਦਰਦ ਹੈ ਨਹੀਂ। ਧਰਨ ਜਿਹੀ ਜੀ ਮਰਜ਼ੀ ਪੱਕੀ ਆ, ਸਾਰੀ ਮੈਂ ਸੈੱਟ ਕਰ ਦਿੰਦਾ। ਜਿਹੀ ਜੀ ਮਰਜ਼ੀ ਰਿਸਕ ਹੋਵੇ ਮੈਂ ਸੈੱਟ ਕਰਕੇ ਤੋਰਦਾ। ਆਪੇ ਮਰੀਜ਼ ਦੱਸਦੇ ਨੇ ਗਾਹਾਂ ਤੇ ਗਾਹਾਂ ਵੀ ਠੀਕ ਆ, ਆਪਣਾ ਕੋਈ ਧੋਖੇਬਾਜ਼ੀ ਨਹੀਂ ਵੀ ਮੈਂ ਪਾ ਜਾਓ ਵਗ ਜਾਓ ਪੈਸੇ ਬਟੋਰਨ ਮਾਰੇ। ਮੈਂ ਕਹਿੰਦਾ ਮਰੀਜ਼ ਠੀਕ ਹੋ ਜਾਵੇ, ਮੈਨੂੰ ਤਾਂ ਆਹੀ ਖੁਸ਼ੀ ਆ ਬਸ।
ਜੀ।
ਮੈਨੂੰ ਪੈਸੇ ਦਾ ਨਹੀਂ ਹੈਗਾ ਵੀ ਮੇਰੇ ਪੈਸੇ ਬਣਨਾ।
ਅੱਜ ਕੱਲ੍ਹ ਜਾੜਾਂ ਦੀ ਬਹੁਤ ਵੱਡੀ ਸਮੱਸਿਆ ਹੈ।
ਮੈਂ ਪੱਕਾ ਕੰਮ ਕਰਦਾ, ਮੈਂ ਕੱਚਾ ਨਹੀਂ ਕਰਦਾ ਹੈਗਾ।
ਇਹ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਕੰਮ ਇਹ?
ਇਹ ਤਾਂ ਮੈਨੂੰ ਸਾਲ ਬਹੁਤ ਵੀਹ ਪੱਚੀ ਸਾਲ ਹੋ ਗਏ ਇਹਨੂੰ ਮੈਨੂੰ ਕਰਦੇ ਨੂੰ।
ਅੱਛਾ, ਇਹ ਤੁਸੀਂ ਆਪ ਹੀ ਬਣਾਉਂਦੇ ਹੋ ਸਾਰੀਆਂ ਦਵਾਈਆਂ?
ਆਪੇ ਸਾਰਾ ਆਪ ਬਣਾਉਂਦਾ ਮੈਂ।
ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਚੁਹੱਤਰ ਸਾਲ ਦੀ ਹੋ ਗਈ ਮੇਰੀ।
ਅੱਛਾ, ਤੁਸੀਂ ਪਿੰਡ ਬੈਠੇ ਕਿਤੇ ਵੀ ਅ, ਥੌਲਾ ਕਰ ਦਿੰਦੇ ਹੋ ਤੇ ਜਾੜ ਠੀਕ ਹੋ ਜਾਂਦੀ ਹੈ।
ਹੁਣ ਇੰਗਲੈਂਡ, ਕੈਨੇਡਾ, ਅਮਰੀਕਾ 'ਚ ਮੇਰੇ ਕੋਲ ਫੋਨ ਆਉਂਦੇ ਨੇ, ਦਸ ਮਿੰਟ ਦੇ ਵਿੱਚ ਮੈਂ ਕਹਿੰਦਾ ਮੈਨੂੰ ਕਾਲ ਕਰੋ ਜਦ ਬਾ- ਬਾਪੂ ਜੀ ਅਸੀਂ ਠੀਕ ਆ।
ਤੁਹਾਨੂੰ ਦਰਸ਼ਕ ਜਾਦੂਗਰ ਕਹਿਣ, ਵੈਦ ਕਹਿਣ, ਡਾਕਟਰ ਕਹਿਣ, ਕਹਿਣ ਕੀ?
ਜੋ ਹੁਣ ਜੋ ਮਰਜ਼ੀ ਲਾ ਉੱਤੇ ਜਿਵੇਂ ਚੱਲਣ ਤੇ ਚੱਲੂਗਾ ਉਹ ਕਹੀ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਵਿੰਦਰ ਸ਼ੇਰਗਿੱਲ। ਪੰਜਾਬ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੀਆਂ ਸਮੱਸਿਆਵਾਂ ਨੇ, ਉੱਥੇ ਹੀ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਜੋੜਾਂ ਦੇ ਦਰਦ ਅਤੇ ਜੜਾਂ ਦੇ ਦਰਦ ਨੇ ਧਰਾ ਕੱਢਿਆ ਹੋਇਆ। ਨਾਲ ਦੀ ਨਾਲ ਬਵਾਸੀਰ ਵੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਬਹੁਤ ਸਾਰੇ ਲੋਕ ਬਹੁਤ ਸਾਰਾ ਇਹਨਾਂ ਬਿਮਾਰੀਆਂ ਤੇ ਖਰਚਾ ਕਰ ਰਹੇ ਨੇ, ਪਰ ਇਲਾਜ ਕਿਤੋਂ ਨਹੀਂ ਮਿਲ ਰਿਹਾ, ਆਰਾਮ ਕਿਤੋਂ ਨਹੀਂ ਮਿਲ ਰਿਹਾ। ਪਰ ਇਸ ਦਾ ਇਲਾਜ ਬਹੁਤ ਸਸਤੇ ਤੇ ਆਸਾਨ ਤਰੀਕੇ ਦੇ ਨਾਲ ਹੋ ਸਕਦਾ ਹੈ। ਇਸ ਬਾਬਤੀ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਰਾਮ ਕ੍ਰਿਸ਼ਨ ਜੀ ਜੁੜੇ ਨੇ, ਜਿਹੜੇ ਕਿ ਦਾਅਵਾ ਕਰਦੇ ਨੇ ਕਿ ਅਸੀਂ ਜਾੜਾਂ ਦਾ ਦਰਦ ਖਤਮ ਕਰ ਦਵਾਂਗੇ, ਜੋੜਾਂ ਦਾ ਦਰਦ ਖਤਮ ਕਰ ਦਵਾਂਗੇ ਤੇ ਬਵਾਸੀਰ ਨੂੰ ਸਿਰੇ ਤੋਂ ਖਤਮ ਕਰ ਦੇਣਗੇ ਤੇ ਉਸ ਦਾ ਪੁ- ਅ, ਪੁਖਤਾ ਤੇ ਪੱਕਾ ਇਲਾਜ ਕਰ ਦਿੰਦੇ ਨੇ। ਅ, ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ।
ਅ, ਜਿਸ ਤਰੀਕੇ ਨਾਲ ਮੈਂ ਭੂਮਿਕਾ ਦੇ ਵਿੱਚ ਹੀ ਕਿਹਾ ਤੇ ਇੱਕ ਤਾਂ ਇਹ ਦਵਾਈਆਂ ਤੁਸੀਂ ਰੱਖੀਆਂ ਨੇ ਕਿ ਕਾਦੀ ਕਾਦੀ ਦਵਾਈ ਹੈ, ਇੱਕ ਤਾਂ ਇਸ ਬਾਰੇ ਦੱਸ ਦਿਓ ਤੇ ਤੁਹਾਡੇ ਕੋਲ ਕਿਸ ਕਿਸ ਚੀਜ਼ ਦਾ ਇਲਾਜ ਹੈ ਉਹ ਵੀ ਅ, ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਇਹ ਜਿਹੜੀ ਦਵਾਈ ਆ ਜੀ ਮੇਰੀ ਬਵਾਸੀਰ ਦੀ ਹੈ।
ਠੀਕ ਹੈ ਜੀ।
ਬੇਬਿਰਸ਼ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਜਿਹਨੇ ਮੇਰੀ ਦਵਾਈ ਵਰਤ ਲਈ, ਚਾਹੇ ਮੌਕੇ ਵਾਲੀ ਆ, ਚਾਹੇ ਖੁੰਨੀ ਆ, ਚਾਹੇ ਸੁੱਕੀ ਆ।
ਜੀ।
ਇਹ ਪੱਕੀ ਅੱਜ ਦਾ ਨਹੀਂ, ਮੈਂ ਵੀਹ ਤੀਹ ਸਾਲ ਦਾ, ਚਾਲੀ ਸਾਲ ਦਾ ਬਣਾ ਰਿਹਾ, ਕੋਈ ਕਿਸੇ ਨਾਲ ਬੰਨ ਦਿੱਤਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਨੰਬਰ ਦੂਆ ਤੇ ਮੇਰੇ ਕੋਲ ਹਰਨੀਆਂ ਦੀ ਦਵਾਈ ਆ।
ਠੀਕ ਹੈ ਜੀ।
ਹਰਨੀਆਂ ਜਿੰਨੀਆਂ ਮਰਜ਼ੀ ਮੇਰੀ ਦਵਾਈ ਵਰਤ ਲਈ, ਜਦੋਂ ਦਰਦ ਬੰਦ ਹੋ ਜਾਂਦਾ। ਤੀਸਰੇ ਨੰਬਰ ਤੇ ਜਾੜਾਂ ਦਾ ਆ ਗਈ।
ਜੀ।
ਜਾੜ ਜਿੰਨਾ ਮਰਜ਼ੀ ਰੇਸ਼ਾ ਪਿਆ ਵਾ, ਰੇਸ਼ਾ ਨਹੀਂ ਰਹੂਗਾ। ਮੇਰੇ ਕੋਲ ਦੂਰ ਦੂਰ ਤੇ ਬੰਦੇ ਆਉਂਦੇ ਨੇ, ਆਹ ਫੋਨ ਤੇ ਵੀ ਝਾੜਦਾ ਮੈਂ ਵੀ ਰੇਸ਼ਾ ਨਹੀਂ ਛੱਡੂੰਗਾ ਕਿਸੇ ਦੇ ਵੀ।
ਜੀ।
ਚੌਥੇ ਨੰਬਰ ਤੇ ਆ ਤੇਲ।
ਜੀ।
ਜਿਹੜਾ ਤੇਲ ਆ ਜਿਹਨੇ ਮੰਨ ਲਿਆ ਤੜਕੇ ਨੂੰ ਆਪੇ ਦੱਸਦਾ ਵੀ ਮੇਰੇ ਜੋੜਾਂ 'ਚ ਦਰਦ ਹੈ ਨਹੀਂ, ਜਿੰਨਾ ਮਰਜ਼ੀ ਦਰਦ ਮਾਰਦਾ ਜੋੜਾਂ।
ਸਪੈਸ਼ਲ ਇੱਕ ਸੀਸੀ ਇੰਨੀ ਮਲਣ ਦੀ ਲੋੜ ਆ।
ਜੀ।
ਇਹ ਦਰਦ ਤੜਕੇ ਨੂੰ ਚੱਕ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਸ਼ੀਸ਼ੀ ਇਸੇ ਤੇਲ ਦੀ ਹੈ?
ਮੇਰੇ ਕੋਲ ਤੇ- ਹਾਂ, ਐਸੇ ਤੇਲ ਦੀ ਸ਼ੀਸ਼ੀ ਆ ਬੋਤਲਾਂ ਦੀ।
ਛੋਟੀ ਹੈ? ਠੀਕ ਹੈ, ਛੋਟ ਛੋਟਾ ਜੀ, ਠੀਕ ਹੈ ਜੀ।
ਹਾਂ, ਕੋਈ ਗਿਲਾ ਨਹੀਂ ਇਹਦੀ, ਜਿੱਥੇ ਮਰਜ਼ੀ ਆ ਜਾਓ, ਫੋਨ ਕਰਕੇ ਆ ਜਾਓ, ਮੈਂ ਤਾਂ ਛਾਤੀ ਲਾ ਜਾਂਦਾ। ਫਿਰ ਡਿਸਕ ਮੇਰੇ ਕੋਲ ਆ, ਡਿਸਕ ਗਰੀਬਾ ਜਿੰਨੀ ਮਰਜ਼ੀ, ਗੋਡੇ ਮੋਢੇ ਧਰਨ ਜਿਹੀ ਜੀ ਮਰਜ਼ੀ ਪੱਕੀ ਆ, ਸਾਰੇ ਮੈਂ ਸੈੱਟ ਕਰ ਦਿੰਦਾ।
ਠੀਕ ਹੈ ਜੀ।
ਮੈਂ ਮਲਾਈ ਨਹੀਂ ਕਰਦਾ ਧਰਨ ਦੀ, ਇੱਕਣੇ ਚੱਕ ਦੇਣਾ ਮੈਂ ਧਰਨ ਨੂੰ। ਅੱਛਾ, ਡਿਸਕ ਚੱਕਦਾ, ਬਾਹਲੀ ਤੇ ਬਾਹਲੀ ਦੋ ਗੇੜੇ ਮਾਰਨੇ ਪੈਂਦੇ ਨੇ। ਜੇ ਜੀ ਮਰਜ਼ੀ ਡਿਸਕ ਹੋਵੇ ਮੈਂ ਸੈੱਟ ਕਰਕੇ ਤੋਰਦਾ। ਆਪੇ ਮਰੀਜ਼ ਦੱਸਦੇ ਨੇ ਗਾਹਾਂ ਤੇ ਗਾਹਾਂ ਵੀ ਠੀਕ ਆ, ਆਪਣਾ ਕੋਈ ਧੋਖੇਬਾਜ਼ੀ ਨਹੀਂ ਵੀ ਮੈਂ ਪਾ ਜਾਓ ਵਗ ਜਾਓ ਪੈਸੇ ਬਟੋਰਨ ਮਾਰੇ। ਮੈਂ ਕਹਿੰਦਾ ਮਰੀਜ਼ ਠੀਕ ਹੋ ਜਾਵੇ, ਮੈਨੂੰ ਤਾਂ ਆਹੀ ਖੁਸ਼ੀ ਆ ਬਸ।
ਜੀ।
ਮੈਨੂੰ ਪੈਸੇ ਦਾ ਨਹੀਂ ਹੈਗਾ ਵੀ ਮੇਰੇ ਪੈਸੇ ਬਣਨ। ਚਾਰ ਪੰਜ ਗੱਲ ਬੁਲਾ ਲਿਆ ਮਰੀਜ਼, ਉਹ ਜ਼ਿਆਦਾ ਤੰਗ ਹੋਵੇ ਕੋਈ, ਆਪਾਂ ਕਹਿ ਨਹੀਂ ਸਕਦੇ ਉਹ ਗੱਲ ਨੂੰ ਵੀ ਬਾਹਲਾ ਦੇਰ ਦੀ ਆ, ਕਈ ਸਾਲਾਂ ਤੋਂ ਉਲਝਿਆ ਵਾ ਕੰਮ, ਉਹ ਤਾਂ ਲਾਉਂਦਾ ਦੋ ਚਾਰ ਗੇੜੇ, ਨਹੀਂ ਤਾਂ ਆਪਾਂ ਜ਼ਿਆਦਾ ਹੀ ਮਿਲਾਉਂਦੇ ਗੇ। ਦੋ ਗੇੜਿਆਂ 'ਚ ਆਪਾਂ ਫਤਿਹ ਕਰਦੇ ਹਾਂ ਵਾਹਿਗੁਰੂ ਕਾ ਮੋਰਚਾ ਉਹਦਾ।
ਅੱਛਾ, ਅੱਜ ਕੱਲ੍ਹ ਜਿਵੇਂ ਸਾਡਾ ਖਾਣ ਪੀਣ ਹੈ ਜਿਹੜਾ ਬਹੁਤ ਬਦਲ ਗਿਆ ਪੁਰਾਣੇ ਸਮੇਂ ਤੋਂ, ਤੇ ਅੱਜ ਕੱਲ੍ਹ ਜਾੜਾਂ ਦੀ ਬਹੁਤ ਵੱਡੀ ਸਮੱਸਿਆ। ਕਿਸੇ ਦੇ ਵਿੱਚ ਜੇ ਪਾਣੀ ਪੀਂਦਾ ਉਹ ਤਾਂ ਵੀ ਤਕਲੀਫ ਦੇ ਵਿੱਚ ਹੈ, ਕੁਝ ਮਿੱਠਾ ਖਾਂਦਾ, ਖੱਟਾ ਖਾਂਦਾ, ਹਰੇਕ ਤਰੀਕੇ ਦੇ ਨਾਲ ਸਮੱਸਿਆ ਆਉਂਦੀ ਹੈ ਜਾੜਾਂ ਦੇ ਵਿੱਚ, ਤੇ ਉਹਦਾ ਉਸ ਦਾ ਸਾਰੀ ਚੀਜ਼ ਦਾ ਸਮੱਸਿਆ ਦਾ ਹੱਲ ਹੈ ਇਹ?
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ ਜੀ ਹਾਂ। ਇਹ ਜਿਹੜੀ ਦਵਾਈ ਵਰਤ ਲਈ ਨਾ ਜਿਹਨੇ, ਉਹਨੂੰ ਜਾੜਾਂ ਨੂੰ ਟਾਈਟ ਕਰਦੇ ਆ ਨਾ ਰੇਸ਼ਾ ਛੱਡੇ। ਮੇਰੇ ਕੋਲ ਚਾਰ ਪੰਜ ਪੰਜ ਸਾਲ ਦੇ ਬੰਦੇ ਆਏ ਨੇ, ਬਾਅਦ ਚ ਕਹਿੰਦੇ ਵੀ ਸਾਨੂੰ ਦਵਾਈ ਦੇ ਦੇ, ਸਾਡੇ ਚਾਰ ਪੰਜ ਸਾਲ ਹੋ ਗਏ ਹੁਣ ਤੇ ਜਾੜਾਂ 'ਚ ਦਰਦ ਨਹੀਂ ਮਾਰਿਆ ਹੈਗਾ।
ਜੀ।
ਸ਼ਹਿਰ ਜੋ ਪਟਿਆਲੇ ਸ਼ਹਿਰ ਤੋਂ ਮੇਰਾ ਪਿੰਡ ਲਵੇ ਆ, ਕਿਸੇ ਨੇ ਨਹੀਂ ਹੌਲਾ ਭਾ ਦਿੱਤਾ ਮੈਨੂੰ, ਕਹਿੰਦੇ ਵੀ ਸਾਨੂੰ ਦਵਾਈ ਦੇ।
ਠੀਕ ਹੈ ਜੀ।
ਉਹਦੇ ਨਾਲ ਇੱਕ ਦਵਾਈ ਮੈਨੂੰ ਸ਼ੀਸ਼ੀ ਹੋਰ ਲਾਉਣੀ ਪੈਂਦੀ ਐਡੀ, ਉਹ ਦੋ ਸ਼ੀਸ਼ੀਆਂ ਦਿੰਦਾ ਮੈਂ ਇਹ ਏਡੇ ਏਡੀਆਂ, ਬਸ ਸਵਾਲ ਹੀ ਨਹੀਂ ਪੈਦਾ। ਕਈ ਕਈ ਸਾਲ ਬਾਅਦ ਲੋਕਾਂ ਨੇ ਮੈਨੂੰ ਆ ਕੇ ਕਿਹਾ, ਮਰੀਜ਼ ਕਹਿੰਦੇ ਵੀ ਸਾਨੂੰ ਠੀਕ ਆ। ਰੇਸ਼ੇ ਦਾ ਖਤਮ ਹੀ ਕਰਨੀ ਆ, ਬੈਰੀ ਆ ਰੇਸ਼ੇ ਦੀ, ਜਿੰਨਾ ਮਰਜ਼ੀ ਹੱਲਦੀਆਂ ਨੇ, ਟਾਈਟ ਬਣਾਉਂਦੀ ਆ।
ਜੀ।
ਮੈਂ ਬਹੁਤ ਸਾਲਾਂ ਤੋਂ ਆ ਦਵਾਈ ਤਿਆਰ ਕਰ ਰਿਹਾ, ਕਿਸੇ ਨੇ ਲਾਲਾ ਬੰਨ ਦਿੱਤਾ ਮੈਨੂੰ ਬਵਾਸੀਰ ਦੀ, ਜੋੜਾਂ ਦੀ। ਮੈਂ ਪੱਕਾ ਕੰਮ ਕਰਦਾ, ਮੈਂ ਕੱਚਾ ਨਹੀਂ ਕਰਦਾ ਹੈਗਾ।
ਅੱਛਾ, ਜੋੜਾਂ ਦੇ ਵਿੱਚ ਕਿਸ ਤਰੀਕੇ ਦੇ ਜੋੜ, ਜਿਵੇਂ ਗੋਡਿਆਂ ਦੇ ਜਾਂ ਕਿਵੇਂ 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 ਦੇ ਜੋੜਾਂ ਦਾ ਇਲਾਜ?
ਹਾਂ ਜੇ ਉਹ ਅਗਰ ਜੇ ਤਾਂ ਉਹ ਹੱਲਿਆ ਵਾ ਹੋਵੇ ਫਿਰ ਤਾਂ ਮੈਂ ਉਹ ਚੜਾ ਦਿੰਦਾ ਉਹਨੂੰ।
ਠੀਕ ਹੈ ਜੀ।
ਅਗਰ ਜੇ ਉਹ ਸੁੱਕਾ ਦਰਦ ਮਾਰਦਾ ਬਾ ਫਿਰ ਆਹ ਤੇਲ ਕੰਮ ਕਰਦਾ ਉਹਨੂੰ।
ਠੀਕ ਹੈ ਜੀ। ਇਹ ਭਾਵੇਂ
ਪਹਿਲਾਂ ਦੇਖ ਲੈਣਾ ਗੋਡੇ ਨੂੰ ਵੀ ਗੋਡਾ ਹੱਲਿਆ ਵਾ ਤੇਰਾ ਕੀ ਹੋਇਆ ਵਾ, ਫਿਰ ਚੱਕ ਦਿੰਦਾ। ਨਹੀਂ ਆਹ ਤੇਲ ਮਲ ਲਓ, ਦਰਦ ਨਹੀਂ ਕਿਸੇ ਵੀ ਜੋੜ 'ਚ, ਮੋਢੇ ਗੋਡੇ 'ਚ ਕਿਸੇ ਨਹੀਂ ਛੱਡੂ ਨਾ ਢੂਹੀ ਛੱਡੇ। ਹਾਂ, ਇਹਦਾ ਇਲਾਜ ਆ ਆ।
ਜੀ। ਅੱਛਾ, ਇੱਕ ਤੁਸੀਂ ਬਵਾਸੀਰ ਦੀ ਗੱਲ ਕੀਤੀ, ਕਿਉਂਕਿ ਬਵਾਸੀਰ ਦੇ ਵਿੱਚ ਜਿਹੜੀਆਂ ਦੋ ਮੇਨ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਇੱਕ ਤਾਂ ਖੂਨ ਪੈਂਦਾ ਜਾਂ ਫਿਰ ਮੌਕੇ ਵਾਲੀ ਹੈ, ਜਾਂ ਫਿਰ ਉਹ ਮਾਸ ਬਾਹਰ ਆ ਜਾਂਦਾ, ਤਾਂ ਇਹ ਸਾਰੇ ਤਰ੍ਹਾਂ ਦੀ ਬਵਾਸੀਰ ਦਾ ਇੱਕੋ ਇਲਾਜ ਆ ਜੀ?
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਹਾਂ, ਇੱਕੇ ਇਲਾਜ ਆ ਜੀ। ਮਾਸ ਨਹੀਂ ਬਾਹਰ ਆਊਗਾ, ਚੌਥੇ ਪੰਜਵੇਂ ਦਿਨ ਨੂੰ ਆਪੇ ਮੈਨੂੰ ਫੋਨ ਕਰੂਗਾ ਬੰਦਾ ਵੀ ਮਾਸ ਨਹੀਂ ਬਾਹਰ ਆਇਆ ਹੈਗਾ।
ਜੀ।
ਇਹੋ ਜਿਹੇ ਬੰਦੇ ਵੀ ਸਾਹਮਣੇ ਜਿਹੜੇ ਘੰਟਾ ਘੰਟਾ ਲੈਟਰਨ ਦੇ ਵਿੱਚ ਬੈਠੇ ਰਹਿੰਦੇ ਨੇ, ਕਾਲੇ ਹੋਏ ਬੜੇ ਚਿਹਰੇ, ਉਹੀ ਬੰਦੇ ਰੰਗ ਜਿਹੜੇ ਬਦਲ ਗਏ, ਆਪੇ ਦੱਸਦੇ ਰਹਿੰਦੇ ਵੀ ਹਾਂ ਸਾਡਾ ਮਾਸ ਬਾਹਰ ਨਹੀਂ ਆਇਆ, ਅਸੀਂ ਸੈੱਟ ਆ। ਹਾਂ,
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਇਲਾਜ ਤਾਂ ਇਹ ਹੈ, ਤੇ ਇਹ ਸਮੱਸਿਆ ਆਉਂਦੀ ਕਿਉਂ ਹੈ, ਕੀ ਚੱਕਰ ਪੈ ਜਾਂਦਾ?
ਇਹ ਗਰਮੀ ਦੀ ਮਾਰ ਆਉਂਦੀ ਆ।
ਜੀ
ਇੱਕ ਜਿਹੜੇ ਦਾਰੂ ਜ਼ਿਆਦੇ ਪੀਂਦੇ ਨੇ ਉਹਨਾਂ ਨੂੰ ਆਉਂਦੀ ਆ ਕਿ ਮਿਰਚ ਜ਼ਿਆਦੇ ਖਾਣੀ। ਇਹ ਗਰਮੀ ਦੇ ਸਿਆਲ ਚ ਕੱਟ ਜਾ, ਗਰਮੀ ਜ਼ਿਆਦੇ ਖਰਾਬ ਕਰਦੀ ਆ।
ਜੀ
ਹੁਣ ਮੈਂ ਜ਼ਿਆਦੇ ਦਵਾਈ ਤਾਂ ਹੀ ਬਣਾ ਕੇ ਰੱਖਦਾ, ਗਰਮੀ 'ਚ ਮਰੀਜ਼ ਜ਼ਿਆਦੇ ਆਉਣ ਲੱਗ ਜਾਂਦੇ ਨੇ, ਸਿਆਲ 'ਚ ਟਾਵੇਂ ਟਾਵੇਂ ਆਉਂਦੇ ਨੇ, ਕਦੇ ਆ ਗਿਆ ਕੋਈ ਨਹੀਂ ਆ ਗਿਆ, ਤਾਂ ਕਰਕੇ ਹੁਣ ਮੈਨੂੰ ਦਵਾਈ ਜ਼ਿਆਦੇ ਇਕੱਠੀ ਕਰਨ ਤਿਆਰ ਪੈਂਦੀ ਆ।
ਜੀ। ਹੂੰ ਅੱਛਾ ਅੱਛਾ, ਜਾੜਾਂ ਦੀ ਗੱਲ ਕੀਤੀ ਸੀ, ਜਾੜਾਂ ਦੇ ਵਿੱਚ ਰੇਸਾ ਕਿਉਂ ਪੈਦਾ ਹੋ ਜਾਂਦਾ ਫਿਰ?
ਫਿਰ ਮੈਂ ਰੇਸ਼ਾ ਬਾਜਾ ਵਿੱਚ ਕਿਹੜਾ ਪੈ ਗਿਆ ਰੇਸ਼ਾ ਇੱਕਣੇ, ਉਹ ਵੀ ਵਿੱਚ ਫਸ ਗਿਆ ਕੁਛ, ਉਹਦੇ ਕੋਲ ਰੋਟੀ ਦਾ ਭੋਰਾ ਫਸ ਗਿਆ, ਉੱਥੋਂ ਬਾਅਦ ਜੂੰ ਫਸਦਾ ਫਸਦਾ ਉਹ ਵੱਜ ਜਾਂਦਾ। ਕਈ ਕਈ ਦਿਨ ਬੰਦੇ ਆਉਂਦੇ ਨੇ ਭੁੱਖੇ ਮਰਦੇ। ਅਗਰ ਜਦ ਮੇਰੀ ਦਵਾਈ ਵਾਲੇ ਆਪੇ ਫੋਨ ਕਰਦੇ ਨੇ ਬਈ ਸਾਨੂੰ ਸੈੱਟ ਆ ਹੁਣ, ਵੀ ਰੋਟੀ ਖਾ ਲਈ ਰਾਤ ਸਾਨੇ, ਇੰਨੇ 'ਚ ਫਰਕ ਪਾਉਂਦੀ ਆ। ਕਿਸੇ ਤਰ੍ਹਾਂ ਦੇ ਵੀ ਕੋਈ ਝਾਲਾਂ ਭੰਨ ਦਿੱਤਾ ਮੈਨੂੰ ਕਿਸੇ ਨੇ ਵੀ ਵੀ ਅਜੇ ਠੀਕ ਹੋ। ਹਾਂ, ਕਿਸੇ ਦਾ ਕੋਈ ਹੋਰ ਨੁਕਸ ਹੋਵੇ, ਮੇਰੀ ਦਵਾਈ ਉਹਨਾਂ ਦੇ ਤੱਕ ਉੱਪੜੇ ਹੇਠਾਂ ਤੱਕ ਤਾਂ ਦਾ ਕੀ ਕਹਿਣਾ, ਨਹੀਂ ਛੱਡਿਆ ਨਹੀਂ ਦਰਦ ਕਿਸੇ ਦਾ ਵੀ, ਜਿੰਨੇ ਬੰਦੇ ਮੇਰੇ ਕੋਲ ਆ ਲਏ। ਹਾਂ,
ਅੱਛਾ, ਉਹ ਕੀ ਕਾਰਨ ਹੋਊਗਾ ਕਿ ਜੜ ਦੇ ਜੜਾਂ ਤੱਕ ਨਾ ਪਹੁੰਚੇ ਦਵਾਈ, ਉਹਦਾ ਕੀ ਕਾਰਨ ਹੋਊਗਾ?
ਤੇ ਨਹੀਂ ਵਿੱਚ ਕੋ ਜਾਂਦੇ, ਨਾ ਖੱਡ ਹੋਊਗੀ ਨਾ ਬਾਹਰ, ਤਾਂ ਉਹ ਤੇ ਤਾਂ ਨਹੀਂ ਜਾਂਦੀ ਉੱਥੇ ਤੱਕ।
ਓਕੇ
ਹਾਂ, ਜਿਹੜਾ ਬਾਹਰ ਜਿੱਥੇ ਮੂੰਹ 'ਚ ਜਿੱਥੇ ਮਰਜ਼ੀ ਹੋਵੇ, ਕਿਹੜਾ ਰਸਤਾ ਹੋਵੇ ਦਵਾਈ ਨੂੰ ਲੱਗਣ ਨੂੰ, ਫੇਰ ਨਹੀਂ ਛੱਡਦੀ ਹੈਗੀ, ਫੇਰ ਖਤਮ, ਕੀੜਾ ਵੀ ਖਤਮ, ਰੇਸ਼ਾ ਵੀ ਖਤਮ।
ਓਕੇ। ਇਹ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਕੰਮ ਇਹ ਤੁਸੀਂ?
ਇਹ ਤਾਂ ਮੈਨੂੰ ਸਾਲ ਬਹੁਤ, ਵੀਹ ਪੱਚੀ ਸਾਲ ਹੋ ਗਏ ਇਹਨੂੰ ਮੈਨੂੰ ਕਰਦੇ ਨੂੰ।
ਜੀ।
ਹਾਂ, ਬਹੁਤ ਇਹ ਜਾੜਾਂ ਦਾ ਮੈਂ ਬਹੁਤ ਟਾਈਮ ਤੇ ਕਰ ਰਿਹਾ। ਬਵਾਸੀਰ ਦੀ ਇਹ ਦਵਾਈ ਨੂੰ ਮੈਂ ਕਿਸੇ ਟਾਈਮ ਵੀਹ ਰੁਪਏ ਦੀ ਮਹੀਨੇ ਦਿੰਦਾ ਰਿਹਾ, ਅੱਜ ਦੇਖ ਲਓ ਕਿੰਨਾ ਰੇਟ ਹੋ ਗਿਆ।
ਹੂੰ ਹੁਣ ਕਿੰਨੇ ਦੀ ਦਿੰਦੇ ਹੋ ਇਹ?
ਹਾਂ, ਇਹ ਚਾਰ ਸੌ ਦੀ ਹੈ ਇੱਕ ਮਹੀਨੇ ਦੀ, ਇੱਕ ਟਾਈਮ ਲੈਣੀ ਆ।
ਓਕੇ।
ਆਪੇ ਦੱਸਦੇ ਹੁਣ ਜਿਹਨਾਂ ਜਿਹਨਾਂ ਮੈਂ ਦੇਤੀ ਸਾਰੇ ਮੰਨ ਰਹੇ ਨੇ, ਉਹ ਕਹਿੰਦੇ ਵੀ ਦਵਾਈ ਤੁਹਾਡੀ ਠੀਕ ਆ, ਵੀ ਬਵਾਸੀਰ ਖਤਮ ਕਰ ਰਹੀ ਆ।
ਅੱਛਾ, ਜਿਵੇਂ ਬਵਾਸੀਰ ਤਾਂ ਤੁਸੀਂ ਇੱਕ ਮਹੀਨੇ 'ਚ ਠੀਕ ਕਰਦੇ ਹੋ, ਅੱਛਾ ਇਹ ਕਿੰਨੇ ਟਾਈਮ ਦੀ ਦਵਾਈ ਦਿੰਦੇ ਹੋ ਫਿਰ ਇਹ?
ਇਹ ਚਾਰ ਪੰਜ ਕਿੱਲ ਕੁੱਲੀ ਹੋ ਜਾਂਦੀ ਆ, ਚਾਰ ਪੰਜ ਕਿੱਲ ਹੋ ਜਾਂਦੀ ਆ ਕੁੱਲੀ, ਬਕ ਅਬਲਾ ਪਹਿਲੀ ਵਾਰੇ ਫਤਿਹ ਕਰ ਦਿੰਦੀ ਆ।
ਜੀ ਜੀ। ਮਤਲਬ ਇੱਕ ਵਾਰ ਇੱਕ ਵਾਰ 'ਚ ਜਾੜਾਂ ਦਾ ਪੱਕਾ ਇਲਾਜ।
ਜਦ ਦੱਸ ਇੱਕ ਵਾਰ ਇਹ ਦੱਸ ਦੋ ਵੀ ਹਾਂ ਮੇਰਾ ਸੈੱਟ ਹੋ ਗਿਆ ਮੂੰਹ।
ਜੀ
ਹਾਂ, ਕੀੜਾ ਨਾ ਛੱਡੇ ਨਾ ਰੇਸ਼ਾ ਛੱਡੇ, ਜਿੰਨਾ ਮਰਜ਼ੀ ਰੇਸ਼ਾ ਹੋਵੇ। ਮੇਰੇ ਕੋਲ ਇੱਕ ਮਰੀਜ਼ ਆਉਂਦੇ ਨੇ, ਬੈਠੇ ਬੈਠੇ ਗੱਲਾਂ ਲੱਗਿਆ ਤਾਂ ਦੋ ਤਿੰਨ ਗੱਲ ਬਾਹਰ ਜਾ ਕੇ ਰੇਸ਼ਾ ਕੱਢ ਕੇ ਆਉਂਦੇ ਨੇ, ਇੰਨਾ ਮੂੰਹ ਭਰਦਾ ਨਹੀਂ। ਮੈਂ ਵੀ ਆਥਣ ਤੱਕ ਫਤਿਹ ਤੁਹਾਡਾ। ਹਾਂ, ਉਹਨੂੰ ਕਹਿੰਦੇ ਵੀ ਦੋ ਦਿਨਾਂ 'ਚ ਨਿਬੇੜ ਦੇ ਨੂੰ, ਜੇ ਹੁਣ ਰੱਖ ਕੇ ਰੱਖ ਛੱਡੂਗਾ ਅਲਮਾਰੀ 'ਚ, ਫਿਰ ਆਪਣੇ ਕੀ ਬਸ ਆ।
ਜੀ। ਹੂੰ ਉਹ ਤਾਂ ਚਲੋ।
ਕਿਆ ਇੱਕ ਡਾਟ ਮਾੜਾ ਜਿਹਾ ਪਾਇਆ ਮੂੰਹ 'ਚ, ਠੀਕ ਨਹੀਂ ਆਈ। ਮੈਂ ਕਹਿੰਦਾ ਵੀ ਦੱਬ ਕੇ ਮੂੰਹ 'ਚ ਕਚੋਲੇ ਨੂੰ ਤਾਂ ਇਹ ਰੇਸ਼ਾ ਕੱਢੂਗੀ।
ਅੱਛਾ, ਇਹ ਖਾਣ ਨੂੰ ਕੌੜੀ ਹੁੰਦੀ ਹੈ, ਪੀਣ ਨੂੰ ਜੀ ਇਹ?
ਨਹੀਂ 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 ਨਹੀਂ, ਜ਼ਿਆਦਾ ਕੌੜੀ ਨਹੀਂ ਹੈਗੀ, ਬਾਹਲੀ ਕੌੜੀ।
ਅੱਛਾ, ਫਿਰ ਪੀ- ਜਿਹੜਾ ਲੈ ਕੇ ਜਾਂਦਾ ਹੈ ਉਹ ਪ- ਪੀਂਦਾ ਕਿਉਂ ਨਹੀਂ ਇਹਨੂੰ, ਕੀ ਚੱਕਰ?
ਨੂਣ ਪਾਉਣਾ ਜੀ, ਬਾਹਰੇ ਕੱਢਣੀ, ਆਪਾਂ ਨਹੀਂ ਪੀਣੀ, ਪੀਣੀ ਨਹੀਂ ਇਹ ਨਾ ਪੀਣੀ, ਬਸ ਮੂੰਹ 'ਚ ਕਚੋਲੇ ਕੱਢ ਦੇਣੇ ਆ, ਬਾਅਦ ਸਾਫ਼ ਪਾਣੀ ਨਾਲ ਕੁਰਲੀ ਕਰ ਲਓ।
ਪੀਣੀ ਨਹੀਂ ਹੈਗੀ, ਠੀਕ ਹੈ ਜੀ।
ਉਹਦੇ ਬਾਅਦ ਸੀਸੀ ਆ ਪਈਆਂ ਨੇ ਇਹਦੇ ਨਾਲ ਦੀਆਂ, ਆਹ ਸੀਸੀ ਦੇਣੀ ਇੱਕ ਨਾਲ ਮੈਂ ਇਹਨੂੰ ਤਿੱਲੀ ਨੂੰ ਰੂੰ ਲਪੇਟ ਕੇ ਇੱਕਣ ਬਸ ਉੱਥੇ ਲਾ ਲੈਣੀ ਆ। ਜਿਸ ਖੜੀ ਆਹ ਲੱਗ ਗਈ ਸਾਰਾ ਕੁਝ ਫਤਿਹ।
ਜਿਹੜੀ ਜੜ 'ਚ ਰੇਸਾ ਉੱਥੇ ਲਾ ਲੈਣੀ ਹੈ।
ਹਾਂ ਹਾਂ, ਬਸ ਉੱਥੇ ਲਾ ਲੈਣੀ ਆ, ਬਸ ਜਦੇ ਫਤਿਹ ਦਾ ਕੰਮ।
ਠੀਕ ਹੈ ਜੀ।
ਹਾਂ,
ਤੇ ਅ, ਜੋੜਾਂ ਵਾਲੇ ਦਾ ਫਿਰ ਕਿੰਨੇ ਕੁ ਟਾਈਮ 'ਚ ਹੀਲਾ ਕਰਦੇ ਨੇ?
ਜੋੜਾਂ ਦੇ ਹੱਥ ਨੇ ਮਾਰ ਲਾ, ਤੜਕੇ ਨੂੰ ਦੱਸ ਦਿੰਦੀ ਹੈ, ਤੜਕੇ ਨੂੰ ਦੱਸੂਗਾ ਬੰਦਾ ਆਪੇ ਵੀ ਹਾਂ ਮੈਂ ਸੱਟ ਆ।
ਆ ਮੇਰੇ ਲਵੇ ਸੀ ਨਾ ਪਿੰਡਾ, ਉੱਥੇ ਇੱਕ ਬੰਦੇ ਨੇ ਮੇਰੇ ਤੇ ਤੇਲ ਲੈ ਗਿਆ ਕੇ, ਉਹਨੇ ਚਾਰ ਪੰਜ ਬੰਦੇ ਨੇ ਮੇਰਾ ਤੇਲ ਲਵਾਤਿਆ, ਕਹਿੰਦਾ ਵੀ ਮੇਰੇ ਗੋਡੇ ਠੀਕ ਨੇ। ਗਾਂ ਦੇ ਗਾਂ ਦੱਸੀ ਜਾਂਦੇ ਬੰਦੇ। ਉਹ ਕਹਿੰਦਾ ਵੀ ਤੂੰ ਆ ਕੇ ਦੇ ਕੇ ਜਾ।
ਹਾਂਜੀ।
ਮੈਂ ਚਾਰ ਪੰਜ ਬੰਦਿਆਂ ਨੂੰ ਹੋਰ ਤੇਲ ਲਵਾਇਆ, ਉਹਨੇ ਕਿਹਾ ਵੀ ਤੇਲ ਦੇ ਕੇ ਜਾ ਸਾਨੂੰ, ਮੇਰੇ ਗੋਡੇ ਠੀਕ ਨੇ। ਮੈਂ ਬੰਦਾ ਮੋਰ ਵਾਂਗੂ ਤੁਰਦਾ ਨਹੀਂ, ਕਹਿੰਦਾ ਬੇਸ਼ੱਕ ਮੈਂ ਤੁਰਦਾ ਜੀ ਮੈਂਬਰ, ਮੇਰਾ ਗੋਡੇ 'ਚ ਦਰਦ ਨਹੀਂ ਛੱਡਿਆ ਕਹਿੰਦਾ। ਉਹ ਗਾਹਾਂ ਗਾਹਾਂ ਦੱਸੀ ਜਾਂਦੇ ਨੇ, ਆਪਾਂ ਨੂੰ ਕੋਈ ਗਲਤ ਤੇਲ ਨਹੀਂ ਹੈਗਾ। ਜਿੰਨਾ ਵੀ ਤੇਲ ਮੇਰਾ ਪੂਰਾ ਜ਼ੋਰ ਲਾ ਕੇ ਬਣਾ ਕੇ, ਵੀ ਮੈਨੂੰ ਕੋਈ ਮਰੀਜ਼ ਐ ਨਾ ਕਹਿੰਦੇ ਵੀ ਵੀ ਤੇਰਾ ਤੇਲ ਕੰਮ ਨਹੀਂ ਕਰਦਾ ਹੈਗਾ।
ਅੱਛਾ, ਇਹ ਤੁਸੀਂ ਆਪ ਹੀ ਬਣਾਉਂਦੇ ਹੋ ਸਾਰੀਆਂ ਦਵਾਈਆਂ?
ਆਪੇ ਸਾਰਾ ਆਪ ਬਣਾਉਂਦਾ ਮੈਂ।
ਅੱਛਾ, ਕਿੱਥੋਂ ਸਿੱਖਿਆ ਜੀ ਇਹ?
ਬਸ ਸਿੱਖਿਆ ਮੈਂ ਪਹਿਲਾਂ ਦੀ, ਇਹਦਾ ਕਾਰਡ ਕੱਢੀ ਜਾਂਦਾ ਸੀ।
ਅੱਛਾ, ਆਪ ਹੀ ਕਾਰਡ ਕੱਢੀ।
ਹੁਣ ਮੈਨੂੰ ਪਤਾ ਵੀ ਇਹ ਚੀਜ਼ ਗਰਮ ਆ, ਇਹ ਦਰਦ ਨੂੰ ਮਾਰਦੀ ਆ, ਆਹ ਮਾਰਦੀ ਆ। ਉਹ ਮੈਂ ਇਕੱਠੀਆਂ ਕਰਕੇ ਮਿਲਾ ਕੇ ਸਾਰੀਆਂ ਸਰੋਂ ਤੇਲ ਦੀਆਂ ਚਾਰ ਪੰਜ ਬੋਤਲਾਂ ਲਾ ਕੇ ਕੜਾਹੀ 'ਚ ਪਾ ਕੇ ਉਬਾਲ ਕੇ ਚਾਰ ਦਿਨ ਪਹਿਲਾਂ ਮੱਘਾਂ ਚਿੱਠੀਆਂ ਕਈ ਕੈੜੀਆਂ ਹੁੰਦੀਆਂ ਨੇ, ਉਹ ਵਿੱਚ ਪਾ ਦਿੰਦਾ।
ਜਿਵੇਂ ਤੁਸੀਂ ਅ, ਮੋਰ ਵਾਂਗੂ ਤੋਰ ਲਾ ਤੋਰਨ ਲਾ ਦਿੰਦੇ ਹੋ ਲੋਕਾਂ ਨੂੰ, ਕਿ ਫਿਰ ਬਹੁਤ ਸਾਰੇ ਦਰਸ਼ਕ ਪੁੱਛਣਗੇ ਕਿ ਤੁਸੀਂ ਤੁਹਾਡੇ ਗੋਡੇ ਅ, ਠੀਕ ਨੇ ਆਪਣੇ?
ਹਾਂ ਜੀ ਹਾਂ, ਮੇਰੇ ਠੀਕ ਨੇ, ਮੇਰੇ ਦਰਦ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ।
ਹਾਂ, ਦਰਦ ਨਹੀਂ ਹੁੰਦਾ ਹੈਗਾ, ਉਹ ਠੀਕ ਆ। ਮੈਂ ਤੇਲ ਪੰਜ ਚਾਰ ਦਿਨਾਂ ਬਾਅਦ ਮਲ ਲੈਂਦਾ, ਮੇਰੇ ਕੋਈ ਦਰਦ ਨਹੀਂ ਹੁੰਦਾ ਹੈਗਾ।
ਠੀਕ ਠੀਕ ਹੈ ਜੀ।
ਹਾਂ, ਵੀ ਇਹ ਦਰਦ ਮਾਰਦਾ, ਤੁਰਨਾ ਔਖਾ ਨਾ ਐ ਸੈੱਟ ਆ।
ਓਕੇ, ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਚੁਹੱਤਰ ਸਾਲ ਦੀ ਹੋ ਗਈ ਮੇਰੀ।
ਚੁਹੱਤਰ ਸਾਲ ਦੀ ਹੋ ਗਈ।
ਹਾਂ
ਇਹ ਪੰਦਰਾਂ ਵੀਹ ਸਾਲ ਹੋ ਗਏ ਇਸ ਕੰਮ ਕਰਦਿਆਂ ਨੂੰ?
ਹਾਂ ਜੀ ਹਾਂ।
ਠੀਕ ਹੈ ਜੀ। ਕਿੰਨੇ ਕੁ
ਆਹ ਆਹ ਤਾਂ ਮੈਂ ਬਹੁਤ ਦੇਰ ਤੇ ਕਰ ਰਿਹਾ।
ਠੀਕ ਹੈ ਜੀ। ਕਿ ਕਿੰਨੇ ਕੁ ਮਰੀਜ਼ ਠੀਕ ਕਰਤੇ ਹੁਣ ਤੱਕ?
ਹਾਂ, ਕੋਈ ਪਤਾ ਨਹੀਂ, ਮੈਂ ਕਿਹੜਾ ਲਿਖਦਾ ਰਿਹਾ, ਬਹੁਤ ਜ਼ਿਆਦਾ ਮਰੀਜ਼ ਕਰਦੇ ਰਹੇ। ਠੀਕ ਆ, ਵੀ ਉਹ ਦਿਲ ਹੁਣ ਦੋ ਚਾਰ ਮੇਰੇ ਕੋਲ ਹੁਣ ਵੀ ਡੇਲੀ ਘਰੇ ਹੀ ਆਈ ਜਾਂਦੇ, ਵੱਧ ਵੀ ਆ ਜਾਂਦੇ ਕਦੇ। ਕੋਈ ਤੁਹਾਡੇ ਵਰਗਾ ਫੋਨ ਕਰਦਾ ਵੀ ਉੱਥੇ ਆ ਜਾਓ, ਮੈਂ ਕਿਹਾ ਅਜੇ ਨਹੀਂ ਆਉਂਦਾ ਤਾਂ ਉਰੀ ਆ ਜਾਓ। ਮੇਰੇ ਕੋਲ ਪੰਜ ਚਾਰ ਮਰੀਜ਼ ਬੈਠੇ ਨੇ ਘਰਾਂ, ਉਹਨਾਂ ਨੂੰ ਛੱਡ ਕੇ ਥੋੜ੍ਹਾ ਜਾਣਾ ਮੈਂ ਘਰ ਤੋਂ।
ਹਾਂ ਜੀ, ਬਿਲਕੁਲ।
ਐਂ ਹੁੰਦਾ ਫਿਰ ਜਾਂ ਘਰਾਂ ਮਰੀਜ਼ ਆਏ ਵੇ ਨੇ, ਅਲੱਗ ਛੇਤੀ ਕਰਨਾ ਮੈਂ ਜਾਣਾ, ਮੈਂ ਕਿਹਾ ਉਰੇ ਆ ਜਾ ਜੇ ਜਾਣਾ, ਮੈਂ ਇੱਕ ਇੰਨੀ ਛੇਤੀ ਨਹੀਂ ਆ ਸਕਦਾ।
ਠੀਕ ਹੈ। ਅੱਛਾ, ਜਿਵੇਂ ਹੁਣ ਤੁਸੀਂ ਤਿੰਨ ਚੀਜ਼ਾਂ ਦਿੱਤਾ ਦੱਸਿਆ ਕਿ ਅ, ਦੰਦਾਂ ਵਾਲਾ ਦੱਸਤਾ ਤੁਸੀਂ, ਬਵਾਸੀਰ ਵਾਲਾ ਦੱਸਤਾ, ਜੋੜਾਂ ਵਾਲਾ, ਇਸ ਤੋਂ ਇਲਾਵਾ ਹੋਰ ਕੀ ਕੀ ਠੀਕ ਕਰ ਦਿੰਦੇ ਹੋ?
ਬਸ ਇਹ ਆਪਣੇ ਡਿਸਕ ਧਰਨ ਇਹ ਗੋ- ਇਹ ਕੰਮ ਕਰ ਸਕਦੇ ਆਪਾਂ, ਹੋਰ ਇਹ ਤੋਂ ਵੱਧ ਕੋਈ ਆਪਣੇ ਕੋਲ ਤਜਰਬਾ ਨਹੀਂ ਹੈਗਾ।
ਠੀਕ ਹੈ ਜੀ।
ਹਾਂ ਹਾਂ।
ਤੇ ਬਹੁਤ ਸਾਰੇ ਲੋਕ ਨੇ ਅੱਜ ਦੇ ਦੌਰ ਦੇ ਵਿੱਚ ਜਿਹੜੇ ਬਵਾਸੀਰ ਤੋਂ ਪੀੜਤ ਨੇ, ਜਿਹੜੇ ਬਹੁਤ ਸਾਰੇ ਅ, ਜਿਨ੍ਹਾਂ ਨੇ ਆਪਰੇਸ਼ਨ ਵੀ ਕਰਾ ਲਏ, ਜਿਨ੍ਹਾਂ ਨੇ ਬਹੁਤ ਬਹੁਤ ਵੱਡੇ ਡਾਕਟਰਾਂ ਨੂੰ ਵੀ ਦਿਖਾ ਲਿਆ ਤੇ ਉਹ ਉਹ ਠੀਕ ਨਹੀਂ ਹੋਏ। ਇੱਕ ਮਤਲਬ ਉਹ ਕਹਿੰਦੇ ਨੇ ਕਿ ਸਾਨੂੰ ਪ- ਜਿਹੜਾ ਇਲਾਜ ਹੈ ਸਾਡਾ ਠੀਕ ਨਹੀਂ ਹੋਇਆ, ਸਾਨੂੰ ਹਮੇਸ਼ਾ ਹੀ ਪ੍ਰੋਬਲਮ ਰਹਿੰਦੀ ਹੈ ਜੀ।
ਇਹ ਜੀ ਆਪਰੇਸ਼ਨ ਵਾਲਾ ਕੰਮ ਨਹੀਂ, ਆਪਰੇਸ਼ਨ ਵਾਲਾ ਠੀਕ ਨਹੀਂ ਹੁੰਦੀ ਹੈਗੀ। ਜੇ ਸੰਗਰੂਰ ਬਥੇਰੇ ਕਰ ਰਹੇ, ਨਾਭੇ ਕਰ ਰਹੇ ਨੇ ਸੰਗਰੂਰ ਵਾਲੇ ਬੰਦੇ ਮੇਰੇ ਕੋਲ ਕਈ ਲਾ ਲਏ ਉਰੇ ਆਪਰੇਸ਼ਨ ਕਰਾ ਕਰਾ ਕੇ।
ਠੀਕ ਹੈ ਜੀ। ਜੀ।
ਮੈਂ ਕਿਹਾ ਤੁਸੀਂ ਦਵਾਈ ਖਾਓ ਵੀ ਦੇਖੋ ਫਿਰ ਵੀ ਜੇ ਮੁੜ ਕੇ ਰਹਿ ਜੇ ਤੁਹਾਨੂੰ। ਇਹ ਆਪਰੇਸ਼ਨ ਤਾਂ ਖਰਾਬ ਕਰਦਾ ਸਮਝ ਜ਼ਿਆਦੇ, ਉਹ ਤਾਂ ਉਹੀ ਸੁਭਾਅ ਹੁੰਦਾ ਗਾਹਾਂ ਜਾ ਕੇ ਫਿਰ ਉਹ ਮੌਕੇ ਫੇਰ ਕਰ। ਮੈਂ ਐਡੇ ਐਡੇ ਮੌਕੇ ਖਾਰਦੇ ਨੇ ਮਰੀਜ਼ਾਂ ਦੇ, ਐਡੇ ਐਡੇ ਮੌਕੇ ਨਾ ਮੈਂ ਖਾ ਰਹੇ ਨੇ।
ਠੀਕ ਹੈ ਜੀ।
ਉਹਨਾਂ ਨੇ ਮੈਂ ਜਾਦੂ ਦੱਸਦਾ ਵੀ ਆਹ ਜਾਦੂ ਵਰਤੋ ਤੁਸੀਂ, ਸਵਾਲੇ ਬੜੀ ਮੌਕਾ ਰਹਿ ਜਾਵੇ।
ਠੀਕ ਹੈ ਜੀ।
ਹਾਂ।
ਫਿਰ ਹੁਣ ਤੋਂ ਤੁਹਾਨੂੰ ਦਰਸ਼ਕ ਜਾਦੂਗਰ ਕਹਿਣ, ਵੈਦ ਕਹਿਣ, ਡਾਕਟਰ ਕਹਿਣ, ਕਹਿਣ ਕੀ?
ਜੋ ਹੁਣ ਜੋ ਮਰਜ਼ੀ ਲਾ ਉੱਤੇ ਜਿਵੇਂ ਚੱਲਣ ਤੇ ਚੱਲੂਗਾ ਉਹ ਕਹੀ ਜਾਣ, ਵੈਦ ਕਹਿ ਦੇਣ ਚਾਹੇ।
ਉਹ ਦੱਸੋ। ਹਾਂਜੀ, ਠੀਕ ਹੈ।
ਹਾਂ
ਅੱਛਾ, ਤੁਸੀਂ ਬਵਾਸੀਰ ਦਾ ਪੱਕਾ ਇਲਾਜ ਹੈ ਤੇ ਜੜਾਂ ਦਾ, ਜੋੜਾਂ ਦਾ ਪੱਕਾ,
ਹਾਂ ਜੀ, ਪੱਕਾ ਜਾੜਾਂ ਦਾ ਪੱਕਾ, ਜੋੜਾਂ ਦਾ ਪੱਕਾ, ਡਿਸਕ ਦਾ ਪੱਕਾ ਆਪਣੇ ਕੋਲ। ਉਹ ਵਾਹਿਗੁਰੂ ਦੀ ਕਿਰਪਾ ਮੇਰੇ ਤੇ, ਡਿਸਕ ਦਾ ਮੈਂ ਛੱਡਦੀ ਛੱਡੀ ਨਹੀਂ ਕੋਈ ਵੀ ਨਾ ਠੀਕ ਹੋਵੇ।
ਠੀਕ ਹੈ। ਠੀਕ ਹੈ ਜੀ।
ਇਹੋ ਜਿਹਾ ਪਰਮਾ ਕੋਈ ਬੰਦਾ ਨਹੀਂ ਮੁੜਿਆ ਮੇਰੇ ਤੇ ਵੀ ਇਹ ਤਾਂ ਠੀਕ ਨਹੀਂ ਹੁੰਦੀ ਹੈਗੀ।
ਹੂੰ, ਠੀਕ ਹੈ ਜੀ।
ਹਾਂ, ਦੋ ਤਿੰਨ ਗੇੜੇ ਲੱਗ ਜਾਂਦੇ, ਬੰਦੇ ਜ਼ਿਆਦਾ ਖਰਾਬ ਹੁੰਦੇ ਆ। ਆਪਾਂ ਨਹੀਂ ਕਹਿੰਦੇ ਬਾਬੇ ਵਾਂਗੂ ਵੀ ਮੈਂ ਪੰਜ ਮਿੰਟ ਚ ਆ, ਮੇਰੇ ਕੋਲ ਕੰਮ ਨਹੀਂ। ਮਰੀਜ਼ ਦਾ ਕੀ ਪਤਾ ਕਿੰਨੇ ਚਿਰ ਦੀ ਅੜੀ ਵੀ ਵੱਡੇ ਇਹ ਕੁੜੀ ਦੀ ਥੋੜ੍ਹੇ ਥੋੜ੍ਹੇ ਚਿਰ ਦੀ ਆਪਣੇ ਚਿਰ ਪਹਿਲੇ ਉਹ ਸੈੱਟ ਕਰਤੀ।
ਹੂੰ।
ਹਾਂ,
ਨੈੱਟ ਤੇ ਬਹੁਤ ਸਾਰੇ ਲੋਕ ਦਾਅਵਾ ਕਰਦੇ ਨੇ ਅਸੀਂ ਦੋ ਮਿੰਟ 'ਚ ਆਹ ਠੀਕ ਕਰ ਦਾਂਗੇ, ਪੰਜ ਮਿੰਟ 'ਚ ਬਹੁਤ ਸਾਰਾ ਕੁਝ, ਉਵੇਂ ਦਾ ਕੋਈ ਸਿਸਟਮ ਨਹੀਂ ਤੁਹਾਡਾ?
ਉਹ ਨਾ ਜੀ ਇਹ ਫੌਜੀ ਦਾ ਤੀਆ ਗੇੜਾ ਹੋ ਗਿਆ, ਮੰਨ ਗਿਆ ਨਾ ਆਪੇ ਦਿਲ ਕਹਿੰਦਾ ਲੱਤ ਜਮਾ ਖੜ ਗਈ ਦੀ।
ਹਾਂਜੀ।
ਆਪਾਂ ਨੇ ਕੋਈ ਉਹਨੂੰ ਕਿਹਾ ਤਾਂ ਨਹੀਂ ਵੀ ਤੂੰ ਆਹ ਕੁਛ ਕਹੀਂ, ਆਪਣੇ ਆਪ ਦੱਸ ਕੇ ਗਿਆ ਬੰਦਾ। ਮੈਂ ਤੁਹਾਡੇ ਸਾਹਮਣੇ ਫੇਰ ਕਰਿਆ ਵੀ ਕਹਿੰਦਾ ਮੈਂ ਹੁਣ ਨਹੀਂ ਆਉਂਦਾ, ਬਾ ਓਕੇ ਮੇਰਾ।
ਹੂੰ।
ਹਾਂ, ਆਪਾਂ ਝੂਠ ਨਹੀਂ ਬੋਲਦੇ।
ਅੱਛਾ, ਤੁਸੀਂ ਇੱਕ ਮਰੀਜ਼ ਤੋਂ ਮੰਨ ਲਓ ਕਿ ਕੋਈ ਬਵਾਸੀਰ ਵਾਲਾ, ਉਹਦਾ ਤੁਸੀਂ ਮਹੀਨੇ 'ਚ ਇਲਾਜ ਕਰਦੇ ਹੋ, ਜੜ੍ਹਾਂ ਵਾਲੇ ਨੂੰ ਸਿਰਫ ਤੁਸੀਂ ਕੁਰਲੀ ਕਰਨੀ ਉਹਨੇ?
ਹਾਂ ਜੀ ਹਾਂ, ਉਹ ਤਾਂ ਜਿਹੜੇ ਕੁਰਲੀਆਂ ਕਰ ਲਏ ਬਾ ਖਤਮ, ਸ਼ੀਸ਼ੀ ਖਤਮ ਹੋ ਗਈ, ਬਸ ਜਾੜਾ ਖਤਮ ਹੋ ਗਈ, ਥੱਟ ਜਿੰਨਾ ਮਰਜ਼ੀ ਦੁਖਾ।
ਠੀਕ ਹੈ ਜੀ।
ਹਾਂ ਹਾਂ, ਬਾਹਲੇ ਲਿਜਾ ਕੇ ਰੱਖ ਲੈਂਦੇ, ਮੈਨੂੰ ਕਹਿੰਦੇ ਜਾੜਾ ਨਹੀਂ। ਮੈਂ ਕਿਹਾ ਤੂੰ ਸਾਰੀ ਵਰਤ ਫਿਰ ਪਤਾ ਲੱਗੂ ਤੈਨੂੰ।
ਹੂੰ।
ਹਾਂ, ਵਰਤਦੇ ਹੈ ਨਹੀਂ ਬਾਹਲੇ ਡਾਂਟ ਪਾਇਆ, ਉਹ ਤਾਂ ਹਟੀ ਨਹੀਂ ਹੈਗੀ।
ਓਕੇ।
ਮੈਂ ਕਿਹਾ ਮੇਰੇ ਲਿਆ ਕੋਲ ਮੈਨੂੰ ਤੂੰ ਕਰਾ ਭਰ ਕੁਰਲੀ, ਜੇ ਮੁੜ ਕੇ ਜਾੜ ਤੁਕ ਜੇ।
ਹੂੰ।
ਹਾਂ, ਮੈਨੂੰ ਉਲਾਂਭਾ ਵੀ ਤਾਂ ਠੀਕ ਨਹੀਂ, ਮੈਂ ਦਵਾਈ ਤਾਂ ਉਨੀ ਪਈ ਆ।
ਅੱਛਾ, ਫੀਸ ਕਿੰਨੀ ਰੱਖੀ ਹੈ? ਸਾਰੇ ਅਲੱਗ-ਅਲੱਗ ਬਿਮਾਰੀਆਂ ਦੀ ਅਲੱਗ-ਅਲੱਗ ਹੈ?
ਹਾਂ ਜੀ, ਲੱਗ ਲੱਗ ਇਹ ਜਿਹੜੀ ਚੀਜ਼ਾਂ ਨੇ ਦੋ, ਇਹ ਇਹਨਾਂ ਦਾ ਦੋ ਸੌ ਰੁਪਈਆ ਮੇਰਾ ਪਹਿਲਾਂ ਤੋਂ ਚੱਲ ਰਿਹਾ, ਦੋ ਸੌ ਰੁਪਈਆ।
ਹਾਂਜੀ। ਠੀਕ ਹੈ ਜੀ। ਠੀਕ
ਅੱਛਾ, ਜਿਹੜੀ ਆਹ ਤੇਲ ਦੀ ਸੀਸੀ ਹੈ ਇਹ ਪੰਜਾਹ ਰੁਪਈਏ ਦੀ ਆ।
ਠੀਕ ਹੈ ਜੀ।
ਅਗਰ ਜੇ ਇੰਨੀ ਭਰ ਕੇ ਦਿੰਨਾ ਮੈਂ ਇੱਥੇ ਤੱਕ ਤੇਲ ਦੀ, ਇਹ ਤਾਂ ਦੋ ਸੌ ਰੁਪਈਏ ਦੀ ਆ।
ਠੀਕ ਹੈ ਜੀ।
ਆਪਾਂ ਦਾ ਰੇਟ ਜ਼ਿਆਦਾ ਨਹੀਂ ਹੈਗਾ।
ਠੀਕ ਹੈ ਜੀ।
ਹਾਂ,
ਡਾਕਟਰ ਤਾਂ ਹਜ਼ਾਰਾਂ ਰੁਪਏ ਲੈ ਲੈਂਦੇ ਨੇ, ਉਹ ਤਾਂ ਉਹ ਡਾਕਟਰਾਂ ਵਾਂਗੂ ਫੀਸ ਤਾਂ ਨਹੀਂ ਰੱਖੀ ਹੋਈ?
ਨਹੀਂ ਨਹੀਂ, ਆਪਾਂ ਆਪਣਾ ਇਹਦਾ ਦੋ ਦੋ ਸੌ ਆ।
ਡਾਕਟਰਾਂ ਵਾਂਗੂ ਦਵਾਈ ਦੀ ਅਲੱਗ ਫੀਸ, ਆਪਦੀ ਅਲੱਗ ਫੀਸ, ਉਵੇਂ ਤਾਂ ਨਹੀਂ?
ਆਹ ਚੀਜ਼ ਇੰਨੀ ਇੰਨੀ ਮੈਂ ਭਰ ਕੇ ਦਿੰਦਾ ਦੋ ਸੌ ਦੀ ਤੇਲ ਦੀ, ਇਹਦੇ ਕਈ ਸੀਸੀ ਆ ਜਾਂਦੇ ਨੇ ਇਹ।
ਹੂੰ। ਠੀਕ ਹੈ ਜੀ।
ਹਾਂ ਹਾਂ, ਉਹਦੇ ਨਾਲ ਦੇ ਲਾ ਮੈਂ ਫਿਰ ਦਵਾਈ ਤੇ ਆਹ ਲਾਉਣਾ ਸਮਝ, ਦੋ ਐਲ ਕਰ ਦਿੰਦਾ ਇਹਦੇ ਨਾਲ।
ਠੀਕ ਹੈ ਜੀ।
ਇਹ ਚਾਰ ਸੌ ਦੀ ਹੈ ਮੇਰੀ ਮਹੀਨੇ ਦੀ
ਠੀਕ ਹੈ ਜੀ। ਅੱਛਾ, ਇਹਦੀ ਇਹਦੀ ਦਿੱਖ ਹੈ ਜਿਹੜੀ ਇਹਦੀ ਹੈ, ਇਹ ਭੁੱਕੀ ਵਰਗੀ ਦਿੱਖ ਹੈ, ਇਹਦੇ ਵਿੱਚ ਸਮਾਨ ਸਮੂਨ ਤਾਂ ਨਹੀਂ ਪਾਇਆ ਕੋਈ?
ਇਹ। ਹਾਂ ਹਾਂ, ਨਾ ਜੀ ਨਾ, ਜਮੇ ਨਹੀਂ, ਚਾਹੇ ਟੈਸਟ ਕਰਾਵੇ, ਇੱਕ ਦਾਣਾ ਵੀ ਨਿਕਲਣਾ ਹੋਵੇ ਕਿਸੇ ਦਾ, ਸਵਾਲ ਹੀ ਨਹੀਂ ਪੈਦਾ। ਆਹ ਜਿਹੜੀ ਚੀਜ਼ ਹੈ ਨਾ ਮੇਰੀ, ਜਿਹੜੇ ਬੱਚੇ ਰਾਤ ਨੂੰ ਬਾਥਰੂਮ ਕਰਦੇ, ਕੱਪੜਾ ਗਿੱਲਾ ਕਰਦੇ ਛੋਟੇ, ਜੇ ਇਹਨੂੰ ਦੋ ਚੁਟਕੀਆਂ ਦੇ ਦੇਗਾ ਨਾ ਬੱਚੇ ਨੂੰ, ਇਹ ਐਂ ਕਰਕੇ ਤੜਕੇ ਬਾਥਰੂਮ ਉਹ ਕੱਪੜਾ ਨਹੀਂ ਗਿੱਲਾ ਕਰੂ ਰਾਤ ਨੂੰ।
ਠੀਕ ਹੈ ਜੀ।
ਮਿੱਤਲ ਜਾਂਦੇ ਨੇ ਨਾ, ਬਸ ਸਬਜ਼ੀ ਰੋਟੀ ਖਾਣ ਲੱਗੇ।
ਠੀਕ ਹੈ ਜੀ। ਇਹ ਤਾਂ ਨਹੀਂ ਇਹ ਨਾ ਹੋਵੇ ਕਿ ਬੱਚੇ ਦਾ ਵਾਸ਼ਰੂਮ ਹੀ ਰੁਕ ਜੇ?
ਨਾ ਜੀ ਨਾ, ਉਹ ਖਤਰੇ ਵਾਲੀ ਚੀਜ਼ ਨਹੀਂ ਕੋਈ, ਖਤਰੇ ਵਾਲੀ ਚੀਜ਼ ਨਹੀਂ ਕੋਈ।
ਓਕੇ।
ਮੈਂ ਅਨੇਕਾਂ ਬੰਦੇ ਬੱਚਿਆਂ ਨੂੰ ਦੇਤੀਆਂ, ਕਿਸੇ ਨੇ ਉਲਾਂਭਾ ਦਿੱਤਾ, ਕਹਿੰਦੇ ਵੀ ਠੀਕ ਆ।
ਠੀਕ ਹੈ ਜੀ।
ਹਾਂ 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 ਹਾਂ, ਉਹ ਕਰਦੇ ਨਹੀਂ ਹੈਗੇ, ਕਈ ਸੱਤ ਅੱਠ ਅੱਠ ਸਾਲ ਦੇ ਕਰੀ ਜਾਂਦੇ ਨੇ, ਮੇਰੇ ਜਾਂਦੇ ਨੇ ਬੰਦੇ ਵੀ ਆ ਸਾਨੂੰ ਦਵਾਈ ਦੇ, ਸਵਾਲ ਹੀ ਨਹੀਂ ਪੈਦਾ।
ਇਹ ਤਾਂ ਬਹੁਤ ਛੋਟੇ ਬੱਚਿਆਂ ਨੂੰ ਤਾਂ ਬਹੁਤ ਸਮੱਸਿਆ ਹੁੰਦੀ ਹੈ ਜੀ, ਇਹ ਤਾਂ ਕਰਦੇ ਆ ਜੀ ਉਹ ਛੋਟੇ। ਠੀਕ ਹੈ।
ਇੱਥੇ ਇੱਕ ਡਾਕਟਰ ਆਪਣੇ ਚੁੰਗੀ ਤੇ ਜਿੱਥੇ ਪੌਦੇ ਖੜੇ ਤੇ ਗਾਹਾਂ ਗਾਹਾਂ ਪਾਸੇ, ਉਹਦੀ ਕੁੜੀ ਦਾ ਅੱਠ ਸਾਲ ਦੀ, ਮੈਨੂੰ ਉਹਨਾਂ ਇੱਕ ਇਹਦਾ ਬਾਥਰੂਮ ਕਰਦੀ ਆ।
ਠੀਕ ਹੈ ਜੀ।
ਮੈਂ ਡਾਕਟਰ ਸਾਹਿਬ ਤੁਸੀਂ ਆਪ ਡਾਕਟਰ ਕਹਿੰਦਾ, ਮੈਂ ਚੰਗੇ ਚੰਗੇ ਡਾਕਟਰ ਨੇ, ਮੈਂ ਕਿਹਾ ਫਾਰਮੂਲਾ ਮੇਰਾ ਸਾਹਮ, ਫਿਰ ਦੱਸੀ। ਹਫ਼ਤੇ ਬਾਅਦ ਮੈਂ ਗਿਆ, ਕਹਿੰਦਾ ਇੱਕ ਲੋ ਠੀਕ ਆ ਗਿਆ ਕੰਮ। ਕਹਿੰਦਾ ਯਾਰ ਕਮਾਲ ਕਰਤੀ ਤੇਰੀ ਦਵਾਈ ਨੇ। ਮੈਂ ਕਿਹਾ ਮੇਰੇ ਕੋਲ ਸਹੀ ਦਵਾਈ ਨਹੀਂ ਹੋਊਗੀ, ਗਲਤ ਦਵਾਈ ਨਹੀਂ ਹੈਗੀ। ਮੰਨ ਗਿਆ ਫਿਰ, ਕਹਿੰਦਾ ਠੀਕ ਆ।
ਠੀਕ ਹੈ ਜੀ। ਹੁਣ ਮਤਲਬ ਇਹ ਤਾਂ ਚਲੋ ਜਿਹੜੇ ਠੀਕ ਹੋ ਜਾਂਦੇ ਨੇ ਉਹ ਤੁਹਾਡੀ ਪ੍ਰਸ਼ੰਸਾ ਕਰਦੇ ਹੋਣੇ, ਜਿਹੜੇ ਠੀਕ ਨਹੀਂ ਹੁੰਦੇ ਫਿਰ ਉਹ ਗਾਲਾਂ ਵੀ ਕੱਢਦੇ ਹੋਣੇ।
ਹਾਂਜੀ। ਨਹੀਂ ਜੀ ਨਹੀਂ, ਮੈਨੂੰ ਕੋਈ ਇਹੋ ਜਿਹਾ ਬੰਦਾ ਟੱਕਰਿਆ ਨਹੀਂ, ਕਿਰਪਾ ਵਾਹਿਗੁਰੂ ਦੀ, ਮੈਨੂੰ ਕੋਈ ਗਾਲਾਂ ਕੱਢਣ ਵਾਲਾ ਨਹੀਂ ਮਿਲਿਆ। ਜਿੰਨੇ ਬੰਦੇ ਮੈਨੂੰ ਠੀਕ ਦੱਸਦੇ ਨੇ ਵੀ ਅਸੀਂ ਠੀਕ ਆ, ਫਿਰ ਵੀ ਮੈਨੂੰ ਆਲੇ ਦੁਆਲੇ ਪਿੰਡਾਂ ਦੇ ਮਿ- ਮਿਲਦੇ ਨੇ ਗਾਹਾਂ ਦੇ ਗਾਹਾਂ ਦੇ। ਕਿਸੇ ਬੰਦੇ ਨੇ ਮੈਨੂੰ ਕਿਹਾ ਹੈਗਾ ਵੀ ਤੂੰ ਆ ਮੇਰਾ ਤੇਰਾ ਗਲਤ ਆ ਕੰਮ। ਹਰੇਕ ਬੰਦਾ ਕਹਿੰਦਾ ਵੀ ਠੀਕ ਆ, ਸਮਝਦੇ ਹੋਰ ਭੇਜੀ ਜਾਂਦੇ ਗਾਣੇ ਮੈਨੂੰ ਨਾਂ ਲੈਂਦੇ, ਫਲਾਣੇ ਬੰਦੇ ਨੇ ਭੇਜਿਆ ਮੈਨੂੰ।
ਅੱਛਾ, ਬਹੁਤ ਵਾਰ ਹੁੰਦਾ ਕਿ ਵੀਡੀਓ ਦੇਖਦੇ ਆ ਲੋਕ ਤੇ ਉਹਦੇ ਵਿੱਚ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਪੀੜਤ ਹੁੰਦੇ ਨੇ, ਉੱਥੇ ਪਹੁੰਚਦੇ ਨੇ, ਉਹ ਉਸ ਤਰੀਕੇ ਦਾ ਇਲਾਜ ਨਹੀਂ ਕਰ ਪਾਉਂਦੇ ਬੰਦੇ, ਤੇ ਉਹ ਉਹ ਜ਼ਰੂਰ ਦੱਸੋ ਕਿ ਬਹੁਤ ਵਾਰ ਹੁੰਦਾ ਲੋਕਾਂ ਨਾਲ ਤੇ ਬਾਅਦ ਦੇ ਵਿੱਚ ਲੋਕ ਇਹ ਸ਼ਿਕਾਇਤ ਕਰਦੇ ਨੇ ਕਿ ਤੁਹਾਡੀ ਵੀਡੀਓ ਦੇਖ ਕੇ ਅਸੀਂ ਫਲਾਣੀ ਜਗ੍ਹਾ ਗਏ ਸੀ, ਉਵੇਂ ਦਾ ਤਾਂ ਇਲਾਜ ਹੀ ਨਹੀਂ ਜੀ।
ਹਾਂਜੀ। ਅੱਛਾ, ਨਹੀਂ ਜੀ, ਆਪਣੇ 'ਚ- ਆਪਣੇ 'ਚ ਜਿੰਨਾ ਮੈਂ ਦੱਸ ਰਿਹਾ ਮੇਰੇ ਕੋਲ ਉਹੀ ਇਲਾਜ, ਉਹ ਫਾਲਤੂ ਇਲਾਜ ਨਹੀਂ ਆਪਾਂ ਕਰ ਸਕਦੇ।
ਜੀ ਜੀ
ਜਿਹੜੀ ਚੀਜ਼ ਦਾ ਮੈਨੂੰ ਨੌਲੇਜ ਆ, ਮੈਨੂੰ ਡੀਸੀ ਨੌਲੇਜ ਆ, ਜਾੜਾਂ ਦੀ ਨੌਲੇਜ ਆ, ਇਹਦੀ ਬਵਾਸੀਰ ਦੀ ਆ, ਮੈਂ ਇਹ ਚੀਜ਼ਾਂ ਮੈਂ ਉੱਤੇ ਫਾਲਤੂ ਹੱਥੇ ਨਹੀਂ ਪਾਉਂਦਾ।
ਜੀ।
ਮੈਂ ਪਹਿਲੇ ਹੀ ਦੱਸਦਾ ਵੀ ਮੇਰੇ ਵੱਸ ਦਾ ਰੋਗ ਨਹੀਂ ਭਾਈ, ਆਹ ਤੇਰਾ ਗਲਤ ਕੰਮ ਆ।
ਜੀ।
ਆਪਾਂ ਆਹ ਹੱਥ ਖੜੇ ਕਰ ਦਿੰਦੇ ਉਹਨੂੰ, ਜਿਹੜਾ ਮੇਰੇ ਸਾਹਮਣੇ ਆਉਂਦਾ ਮੈਂ ਕਰ ਦਿੰਦਾ।
ਠੀਕ ਹੈ। ਅੱਛਾ, ਫੀਸ ਕਿੰਨੀ ਰੱਖੀ ਹੈ ਤੁਸੀਂ ਇਹਦੀ, ਬਵਾਸੀਰ ਦੀ, ਜਾੜਾਂ ਦੀ, ਧਰਨ ਦੀ, ਸਾਰੇ ਬਿਮਾਰੀਆਂ ਦੀ ਅਲੱਗ-ਅਲੱਗ?
ਕਾਹਦੀ? ਇਹ ਤੈਨੂੰ ਦੱਸ ਵੀ ਦੋ ਦੋ ਸੌ ਦੀ ਆ ਉਹਦੀ, ਉਹ ਅੱਡ ਅੱਡ ਰੇਟ ਨੇ ਤੇ ਬੜੀ ਸੀਸੀ ਲੈ ਲਾ, ਛੋਟੀ ਲੈ ਲਾ।
ਓਕੇ,
ਆਹਾ ਦੋ ਚਾਰ ਸੌ ਦੀ ਆ ਮਹੀਨੇ ਦੀ, ਧਰਨ ਦਾ ਦੋ ਸੌ ਰੁਪਈਆ।
ਠੀਕ ਹੈ। ਤੁਸੀਂ ਤੁਸੀਂ ਓਕੇ, ਨਹੀਂ ਅਲੱਗ ਤੋਂ ਪੈਸੇ ਨਹੀਂ ਲੈਂਦੇ, ਫੀਸ ਨਹੀਂ ਲੈਂਦੇ ਤੁਸੀਂ? ਇਹ ਤਾਂ ਦਵਾਈ ਦੇ ਰੇਟ ਦੱਸਤਾ।
ਹਾਂਜੀ, ਉਹ ਨਹੀਂ ਮੈਂ ਲੈਂਦਾ ਹੈਗਾ ਨਾ ਜੀ, ਉਹ ਮੈਂ ਉਹ ਫੀਸ ਲੈਣੀ ਹੈਗੀ, ਮੈਂ ਤਾਂ ਇਸੇ ਦਾ ਮੁੱਲ ਲੈਣਾ ਬਸ।
ਅੱਛਾ, ਉਹ ਨਹੀਂ ਲੈਂਦੇ। ਓਕੇ, ਠੀਕ ਹੈ, ਦਵਾਈ ਉਹ ਲੈ- ਦਵਾਈ ਦੀ।
ਹਾਂ ਹਾਂ, ਇੱਕ ਤਾਂ ਹੁੰਦਾ ਨਾ ਡਾਕਟਰਾਂ ਮੰਗਾ ਆਪਾਂ ਵੀ ਆ ਮੇਰਾ ਚਾਰ ਸੌ, ਪੰਜ ਸੌ, ਦੋ ਸੌ, ਮੈਂ ਕਿਸੇ ਦੇ ਰੁਪਈਆ ਲੱਤਾ।
ਜੀ।
ਜੇ ਅਗਰ ਮੇਰੇ ਤੇ ਜਾੜ ਚੜਾਉਂਦਾ ਕੋਈ ਆ ਕੇ, ਮੈਂ ਉਹ ਤੋਂ ਨਹੀਂ ਰੁਪਈਆ ਲੱਤਾ ਹੈਗਾ।
ਜੀ,
ਨਹੀਂ ਦਵਾਈ ਲੈਣ ਨਾਲ ਜਾਵੇ, ਇੱਕ ਰੁਪਈਆ ਨਹੀਂ ਕਿਸੇ ਲੈਂਦਾ, ਤਾਂ ਹੀ ਮੇਰੇ ਕੋਲ ਚੱਲ ਰਿਹਾ ਜਾਦੂ ਇਹ।
ਠੀਕ ਹੈ ਜੀ।
ਜੇ ਮੈਂ ਪੈਸੇ ਲੈ ਲਏ ਕਿਸੇ ਮਰੀਜ਼ ਤੇ ਵੀ ਮੈਂ ਤੇਰੀ ਜਾੜ ਹੱਥ ਵਾਲਾ ਕਰਿਆ, ਬਾ ਫਿਰ ਮੇਰੇ ਕੋਲ ਤੇ ਖਤਮ ਆ।
ਅੱਛਾ, ਹਥੌਲੇ ਨਾਲ ਵੀ ਜਾੜ ਠੀਕ ਹੋ ਜਾਂਦੀ ਹੈ?
ਹਾਂ ਜੀ ਹਾਂ, ਜਦੇ ਕੀੜਾ ਹੋਣਾ ਚਾਹੀਦਾ ਜਿੱਥੇ ਮਰਜ਼ੀ ਪਿੰਡ ਬੈਠਾ ਮੈਂ ਪਿੰਡ ਉਰੀ ਝਾੜ ਦੂ ਜਦੇ ਖਤਮ।
ਅੱਛਾ, ਤੁਸੀਂ ਪਿੰਡ ਬੈਠੇ ਕਿਤੇ ਵੀ ਹਥੌਲਾ ਕਰ ਦਿੰਦੇ ਹੋ ਤੇ ਜਾੜ ਜਾੜ ਠੀਕ ਹੋ ਜਾਂਦੀ ਹੈ?
ਹੁਣ ਇੰਗਲੈਂਡ, ਕੈਨੇਡਾ, ਅਮਰੀਕਾ 'ਚ ਮੇਰੇ ਕੋਲ ਫੋਨ ਆਉਂਦੇ ਨੇ, ਦਸ ਮਿੰਟ ਦੇ ਵਿੱਚ ਮੈਂ ਕਹਿੰਦਾ ਮੈਨੂੰ ਕਾਲ ਕਰੋ ਜਦ ਬਾ- ਬਾਪੂ ਜੀ ਅਸੀਂ ਠੀਕ ਆ, ਦਰਦ ਸਾਡਾ ਜਦੇ।
ਓਕੇ,
ਹਾਂ, ਇੱਕ ਦੂਰ ਤੇ ਅੰਮ੍ਰਿਤਸਰ ਤੇ ਜਲੰਧਰ, ਇੱਕ ਦੂਰ ਦੂਰ ਤੇ ਨਾਭੇ ਤੋਂ ਮੇਰੇ ਕੋਲ ਜ਼ਿਆਦੇ ਆਉਂਦੇ ਨੇ ਬਹੁਤ, ਫਤਿਹਗੜ੍ਹ ਸਾਹਿਬ, ਇੱਕ ਦੂਰ ਦੂਰ ਨੰਬਰ ਖੜਿਆ ਵਾ ਮੇਰਾ, ਬਹੁਤ ਜ਼ਿਆਦਾ ਦੱਸ ਦਿੰਦੇ ਵੀ ਹੋ ਗਿਆ।
ਫਿਰ ਹਥੌਲੇ ਵਾਲਾ ਬਾਬਾ ਜੀ ਕਹਿੰਦੇ ਤੁਹਾਨੂੰ?
ਹਾਂ ਹਾਂ, ਥੋੜੇ ਬਾਬਾ ਜੀ ਕਹਿੰਦੇ ਨੇ, ਹਾਂ ਬਾਬਾ ਜੀ ਕਰਿਓ ਕਰਾ ਕਰਾਉਂਦੇ ਰਹਿੰਦੇ ਮੇਰੇ ਨਾਲ ਤਾਂ ਬਹੁਤ।
ਹਾਂ, ਠੀਕ ਹੈ।
ਹਾਂ,
ਤੇ ਆਪਣੇ ਮਿਲਦੇ ਕਿੱਥੇ ਹੋ ਤੇ ਇਹ ਇਹ ਜ਼ਰੂਰ ਦੱਸ ਦਿਓ।
ਬਸ ਘਰ ਘਰਾਂ ਮੈਂ ਪਿੰਡੇ ਮਿਲੂੰਗਾ, ਮੈਨੂੰ ਫੋਨ ਕਰਕੇ ਆਓ, ਕਿੱਥੇ ਮਰਜ਼ੀ ਹੋਵਾਂ ਮੈਂ, ਮੈਂ ਘਰ ਮਿਲੂੰਗਾ।
ਠੀਕ ਹੈ ਜੀ।
ਓਕੇ, ਘਰ ਦਾ ਐਡਰੈਸ ਦੱਸ ਦਿਓ ਤੁਸੀਂ।
ਹਾਂ, ਘਰ ਦਾ ਪਿੰਡ ਜੱਸੋਵਾਲ, ਭਾਦਸੋਂ ਰੋਡ ਨੇੜੇ, ਨਹਿਰ ਦੇ ਨਾਲ ਲੱਗਦੇ ਅਸੀਂ, ਗੁਰਦੁਆਰਾ ਸਾਹਿਬ ਪਾਸੇ।
ਠੀਕ ਹੈ
ਜਿਹਨੂੰ ਮਰਜ਼ੀ ਪੁੱਛ ਲਓ ਵੀ ਉਹ ਜਾੜਾਂ ਵਾਲਾ ਕਿਹੜਾ, ਡਿਸਕ ਵਾਲਾ ਕਿਹੜਾ, ਆਪੇ ਤੁਹਾਨੂੰ ਬਣਾਵਾ ਪੂਰਾ ਮੈਂ ਆਲੇ ਦੁਆਲੇ।
ਜੀ।
ਹਾਂ, ਜਿਹਨੂੰ ਨਾ ਪਤਾ ਵਾ ਉਹਨੂੰ ਐ ਪੁੱਛ ਲਵੇ ਤੇ ਕੋਈ ਕਾਮਰੇਡ ਹੈਗਾ, ਬਸ ਉਹ ਆਪੇ ਦੱਸ ਦੇਣਗੇ ਵੀ ਉਹ ਉੱਥੇ ਆ ਪਰਲੇ ਪਾਸੇ ਇੱਕ ਬੰਦਾ।
ਜੀ।
ਮੈਂ ਕਾਮਰੇਡ ਜ਼ਿਆਦਾ ਬਣਾ ਹੋਇਆ ਪਤੀ ਪਹਿਲਾਂ।
ਠੀਕ ਹੈ ਜੀ। ਉਹ ਕੀ ਕਰਦੇ ਸੀ ਪਹਿਲਾਂ?
ਓਏ ਵਾਹ ਵਾਹ, ਨਾਲ ਫਿਰਨਾ ਤੁਰਨਾ ਸਾਰੇ ਪਾਸੇ ਹੀ।
ਅੱਛਾ, ਉਹਨਾਂ ਨਾਲ ਤੁਰਦੇ ਫਿਰਦੇ।
ਹਾਂ ਹਾਂ, ਪਾਰਟੀ ਦਾ ਮੈਂਬਰ ਸੀ ਮੈਂ।
ਠੀਕ ਹੈ ਜੀ।
ਹਾਂ ਹਾਂ
ਅੱਛਾ, ਕਾਮਰੇਡ ਸੀਗੇ ਪਹਿਲਾਂ।
ਹਾਂ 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 ਹਾਂ।
ਓਕੇ। ਅੱਛਾ, ਹੁਣ ਤਾਂ ਕਾਮਰੇਡਾਂ ਦਾ ਇਹ ਹੁੰਦਾ ਕਿ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਬਹੁਤ ਸਾਰੀਆਂ ਕਾਮਰੇਡਾਂ ਦੇ ਅਧੀਨ ਹੀ ਚੱਲਦੀਆਂ ਨੇ ਤੇ ਪੰਜਾਬ ਦੇ ਵਿੱਚ ਸਿੱਖ ਵਰਸਸ ਕਾਮਰੇਡ ਬਣਾਇਆ ਜਾਂਦਾ। ਉਹ ਕਾਮਰੇਡ ਸਿੱਖਾਂ ਨੂੰ ਗਾਲਾਂ ਕੱਢੀ ਜਾਂਦੇ ਨੇ, ਸਿੱਖ ਕਾਮਰੇਡ ਨੂੰ। ਹੁਣ ਤੁਸੀਂ ਕਾਮਰੇਡ ਹੀ ਹੋ ਕਿ ਹੁਣ ਸਿੱਖ ਬਣ ਗਏ?
ਹੁਣ ਤਾਂ ਜਾਣ ਤੇ ਹਟ ਗਏ ਬਸ। ਹਾਂ, ਹੁਣ ਤਾਂ ਹੁਣ ਛੱਡੇ ਦਿੱਤੇ ਆ। ਉਹ ਜਾਣ ਸਾਡੇ ਜਿਹੜੇ ਬੰਦੇ ਸਾਡੇ ਚੱਲ ਗਏ ਆਗੂ, ਉਹ ਬਸ ਛੱਡਤੇ ਹੁਣ ਹੁਣ ਨਹੀਂ ਜਾਂਦੇ ਆਪਾਂ ਉਹਨਾਂ ਨਾਲ।
ਨਹੀਂ, ਅੱਗੇ ਹੋਰ ਆਗੂ ਨਹੀਂ ਬਣੇ ਫਿਰ?
ਨਹੀਂ, ਉਹ ਬੜੀਆਂ ਉਹਨਾਂ ਕੋਲ ਆਪਣੀ ਜਾਣ ਪਛਾਣ ਨਹੀਂ ਤੇ ਪੂਰੀ। ਜਿਹੜੇ ਬੰਦੇ ਮੇਰੇ ਮੁਤਬਰ ਦੇ ਪਹਿਲਾਂ ਮੇਰੇ ਕੰਮ ਦਿੰਦੇ ਤੇ ਉਹ ਬੰਦੇ ਚੱਲ ਗਏ।
ਹੂੰ।
ਹਾਂ,
ਅੱਛਾ, ਨਹੀਂ ਉਹਨਾਂ ਦੀ ਵਿਚਾਰਧਾਰਾ ਸਹੀ ਲੱਗੀ ਜਾਂ ਫਿਰ ਮੁੜ ਵਾਪਸੀ ਇੱਧਰ ਸਿੱਖੀ ਕਨੀ ਹੋ ਗਈ ਜਾਂ ਦਵਾਈਆਂ ਕਰਕੇ ਉੱਧਰ ਵਿੱਚ?
ਨਹੀਂ, ਉਹਨਾਂ ਦੀ ਵਿਚਾਰਧਾਰਾ ਤਾਂ ਠੀਕ ਦੀ, ਉਹ ਬਹੁਤ ਵਧੀਆ ਠੀਕ ਠੀਕ ਦੀ ਉਹਨਾਂ ਦੀ ਵਿਚਾਰਧਾਰਾ। ਵੈਸੇ ਫਾਇਦਾ ਕਰਦੇ ਲੋਕਾਂ ਉਹ। ਪਤਾ ਜੀ ਕੀ ਆ, ਉਹ ਜਨਤਾ ਵਾਸਤੇ ਫਿਰਦੇ, ਕੋਈ ਆਪਣੇ ਢਿੱਡ ਨੂੰ ਨਹੀਂ ਫਿਰਦਾ ਜੀ। ਜਿੰਨੀਆਂ ਪਾਰਟੀਆਂ ਫਿਰਨਗੀਆਂ ਆਪਣੇ ਢਿੱਡ ਨੂੰ ਫਿਰਨਗੀਆਂ, ਉਹ ਜਨਤਾ ਬਾਰੇ ਫਿਰਦੇ ਵੀ ਅਸੀਂ। ਉਹ ਕਹਿੰਦੇ ਵੀ ਕਿਸੇ ਦਾ ਭਲਾ ਹੋਣਾ ਚਾਹੀਦਾ।
ਠੀਕ ਹੈ
ਇਹ ਵਿਚਾਰਧਾਰਾ ਦੇ ਉਹਨਾਂ ਸਾਰੀਆਂ ਹੀ। ਮੈਂ ਤਾਂ ਹੀ ਉਹਦੇ ਮੇਰੀ ਵੀਹ ਸਾਲ ਦੀ ਉਮਰ ਦੀ ਮੈਂ ਨਾਲ ਲੱਗਿਆ ਪਤੀ ਤਾਂ ਹੀ ਉਹਨਾਂ ਦੇ।
ਜੀ।
ਹਾਂ, ਬਸ ਸਾਰ ਬਾ ਫਿਰ ਉਹ ਜਿਹੜੇ ਤੁਹਾਨੂੰ ਦੱਸਿਆ ਆਗੂ ਬੰਦੇ ਜਿਹੜੇ ਲੱਗ ਗਏ ਮੇਰੇ, ਉਹ ਬਾ ਫਿਰ ਆਪਾਂ ਨੇ ਛੱਡਤੇ।
ਫਿਰ ਪਾਸੇ ਕਿਉਂ ਹੋ ਗਏ ਉਹਨਾਂ ਤੋਂ?
ਹੁਣ ਉਹ ਦੂਏ ਬੰਦੇ ਕੋਲ ਗੱਲ ਨਹੀਂ ਬਣਦੀ ਆਪਣੀ ਉਹਨੀ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂ ਤਾਂ।
ਇਹ ਸਨ ਸਾਡੇ ਨਾਲ ਰਾਮ ਕਿਸ਼ਨ ਜੀ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਅਸੀਂ ਜਾੜਾਂ, ਜੋੜਾਂ ਅਤੇ ਬਵਾਸੀਰ ਦਾ ਪੱਕਾ ਇਲਾਜ ਕਰਦੇ ਹਾਂ। ਤੁਸੀਂ ਵੀ ਜੇਕਰ ਤੁਹਾਡੇ ਜਾਣਕਾਰ ਨੂੰ, ਰਿਸ਼ਤੇਦਾਰ ਨੂੰ, ਕਿਸੇ ਦੋਸਤ ਨੂੰ ਇਸ ਤਰੀਕੇ ਦੀ ਸਮੱਸਿਆ ਤਾਂ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਡਿਸਕ੍ਰਿਪਸ਼ਨ ਦੇ ਵਿੱਚ ਨੀਚੇ ਤੁਸੀਂ ਇਹਨਾਂ ਦੇ ਨੰਬਰ ਨੋਟ ਕਰ ਸਕਦੇ ਹੋ, ਨੰਬਰ ਉੱਥੋਂ ਲੈ ਸਕਦੇ ਹੋ ਤੇ ਇਹਨਾਂ ਨੇ ਆਪਣਾ ਐਡਰੈਸ ਹੈ ਜਿਹੜਾ ਤੁਹਾਨੂੰ ਦੱਸਤਾ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਭਾਦਸੋਂ ਰੋਡ ਤੇ ਪਿੰਡ ਪੈਂਦਾ ਇਹਨਾਂ ਦਾ ਤੇ ਉੱਥੇ ਆਪਣੇ ਘਰ ਦੇ ਵਿੱਚ ਮਿਲਦੇ ਨੇ। ਆਗਿਆ ਦਿਓ, ਧੰਨਵਾਦ।